ਜਿਹੜੇ ਤੇਰਾਂ ਵਾਰਡ ਨੇ ਹੰਡਿਆਏ ਦੇ, ਅਸੀਂ ਤੇਰਾਂ ਤੇ ਤੇਰਾਂ ਵਾਰਡ ਦੇ ਵਿੱਚ ਪਾਰਟੀ ਦੇ ਚੋਣ ਨਿਸ਼ਾਨ ਤੇ ਇਲੈਕਸ਼ਨ ਲੜ ਰਹੇ ਹਾਂ ਤੇ ਜਿਹੜੀ ਕੈਂਡੀਡੇਟਾਂ ਦੀ ਸਿਲੈਕਸ਼ਨ ਆ, ਮੋਸਟਲੀ ਅਸੀਂ ਜਿਹੜੀ ਲਗਭਗ ਸਰਬਸੰਮਤੀ ਨਾਲ ਹੀ ਕੀਤੀ ਆ। ਸਾਰੀ ਜਿਹੜੀ ਹੰਡਿਆਏ ਦੀ ਸਾਡੀ ਕਾਂਗਰਸ ਕਮੇਟੀ ਦੀ ਟੀਮ ਆ ਜਾਂ ਜਿੰਨੇ ਵੀ ਸਾਡੇ ਉੱਥੇ ਆਗੂ ਆ, ਸਾਰਿਆਂ ਨੂੰ ਬਹਾ ਕੇ ਉਹਨਾਂ ਨੂੰ ਸਹਿਮਤ ਕਰਕੇ ਜਿਹੜੀ ਅਸੀਂ ਕੈਂਡੀਡੇਟ ਦੀ ਸਿਲੈਕਸ਼ਨ ਕੀਤੀ ਹੈ ਤੇ ਅੱਜ ਅਸੀਂ ਉਹਨਾਂ ਦੇ ਜਿਹੜੇ ਨਾਮਜ਼ਦਗੀ ਭਰਨ ਵਾਸਤੇ ਇੱਥੇ ਪਹੁੰਚੇ ਹਾਂ। ਤੇ ਜਿਹੜੀ ਇਲੈਕਸ਼ਨ ਹੈ, ਮਤਲਬ ਅਸੀਂ ਬਹੁਤ ਵਧੀਆ ਤਰੀਕੇ ਨਾਲ ਲੜਾਂਗੇ। ਜਿਸ ਤਰ੍ਹਾਂ ਮੈਂ ਆਪਣੀ ਇਲੈਕਸ਼ਨ ਲੜੀ ਆ, ਮੈਂ ਇਸ ਇਲੈਕਸ਼ਨ ਨੂੰ ਮੈਂ ਆਪਣੀ ਚੋਣ ਸਮਝ ਕੇ ਲੜੂੰਗਾ, ਕਿਉਂਕਿ ਸਾਰੇ ਜਿਹੜੇ ਸਾਥੀ ਨੇ ਜਿਨ੍ਹਾਂ ਨੂੰ ਅਸੀਂ ਇੱਥੇ ਮੈਦਾਨ ਵਿੱਚ ਉਤਾਰੇ, ਇਹਨਾਂ ਦੇ ਵਿੱਚੋਂ ਇਹਨਾਂ ਦੀ ਜਿਹੜੀ ਮੇਰੀ ਇਲੈਕਸ਼ਨ ਦੇ ਵਿੱਚ ਇਹਨਾਂ ਦਾ ਜਿਹੜਾ ਮੈਨੂੰ ਜਿਤਾਉਣ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਅਸੀਂ ਹੰਡਿਆਏ ਦੇ ਵਿੱਚੋਂ, ਹਾਲਾਂਕਿ ਇਹ ਤੋਂ ਪਹਿਲਾਂ ਕਿਤੇ ਕਾਂਗਰਸ ਨੇ ਲੀਡ ਨਹੀਂ ਸੀ ਕੀਤੀ, ਇਸ ਟਾਈਮ ਇੱਕ ਜਿਮਨੀ ਚੋਣ ਦੇ ਵਿੱਚ ਵੀ ਅਸੀਂ ਕਾਫੀ ਜ਼ਿਆਦਾ ਸੱਤ ਅੱਠ ਸੌ ਵੋਟ ਉੱਥੋਂ ਅਸੀਂ ਲੀਡ ਕੀਤਾ ਤੇ ਮੈਨੂੰ ਉਮੀਦ ਆ ਵੀ ਲੋਕ ਆ ਜਿਹੜੇ ਹੁਣ ਵੀ ਫਤਵਾ ਜਿਹੜੇ ਕਾਂਗਰਸ ਪਾਰਟੀ ਜਿਹੜੇ ਕੈਂਡੀਡੇਟ ਆ ਉਹਨਾਂ ਦੇ ਹੱਕ 'ਚ ਦੇਣਗੇ।
ਪਿਛਲੇ ਦੋ ਹਜ਼ਾਰ ਸਤਾਰਾਂ ਚ
ਦੇਖੋ, ਅਸੀਂ ਤਾਂ ਮੈਂ ਤਾਂ ਹਰ ਸੀਟ ਜਿੱਤਣ ਵਾਸਤੇ ਲੜਨੀ ਹੈ, ਬਾਕੀ ਪਰਮਾਤਮਾ ਦੇ ਹੱਥ ਆ, ਸਾਹਿਬ ਹੱਥ ਵਡਿਆਈਆਂ ਜਿਸ ਭਾਵ ਤਿਸ ਦੇ, ਜੋ ਪਰਮਾਤਮਾ ਕਰੂਗਾ। ਅਸੀਂ ਇਮਾਨਦਾਰੀ ਨਾਲ ਚੋਣ ਲੜਾਂਗੇ, ਚੰਗੇ ਤਰੀਕੇ ਨਾਲ ਚੋਣ ਲੜਾਂਗੇ। ਪੂਰੀ ਜ਼ਿਲ੍ਹਾ ਕਾਂਗਰਸ ਕਮੇਟੀ, ਪ੍ਰਦੇਸ਼ ਕਾਂਗਰਸ ਕਮੇਟੀ ਇਹਨਾਂ ਕੈਂਡੀਡੇਟਾਂ ਦੇ ਨਾਲ ਹੈ। ਜਿੱਥੇ ਵੀ ਇਹਨੂੰ ਕਿਸੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਸਪੋਰਟ ਦੀ ਲੋੜ ਹੋਊਗੀ, ਐਮ ਐਲ ਏ ਵਜੋਂ ਮੇਰੀ ਲੋੜ ਹੋਊਗੀ, ਸਾਡੇ ਸਟੇਟ ਪੱਧਰੀ ਕਿਸੇ ਵੀ ਆਗੂ ਦੀ ਲੋੜ ਮਹਿਸੂਸ ਕਰਨਗੇ, ਉਹ ਇੱਥੇ ਆ ਕੇ ਇਹਨਾਂ ਦੀ ਕੰਪੇਨ ਕਰੇਗਾ।
ਮੌਜੂਦਾ
ਹੰਡਿਆਏ ਨਗਰ ਦੇ ਬੜੇ ਵੱਡੇ।
ਮੈਂ ਆਪਣੇ ਕੈਂਡੀਡੇਟਾਂ ਤੇ ਕੋਈ ਆਂਚ ਨਹੀਂ ਆਉਣ ਦਊਂਗਾ।
ਸਰਕਾਰ ਕਰੀਏ ਤਾਂ ਉਦੋਂ ਵੀ ਕਾਫੀ।
ਸਰਪੰਚ ਇਲੈਕਸ਼ਨ 'ਚ ਵੀ ਜਿੰਨਾ ਸਰਪੰਚਾਂ ਨੇ ਮੇਰੇ ਤੱਕ ਪਹੁੰਚ ਕੀਤੀ, ਮੈਂ ਉੱਥੋਂ ਨਾਲ ਖੜ੍ਹਿਆ ਔਰ ਉਹਨਾਂ ਦੇ ਰਿਜ਼ਲਟ ਉਹਨਾਂ ਦੇ ਉਹਨਾਂ ਨਾਲ ਮੈਂ ਧੱਕਾ ਨਹੀਂ ਹੋਣ ਦਿੱਤਾ। ਹੁਣ ਵੀ ਮੈਂ ਆਪਣੀ ਜਿੰਦ ਜਾਨ ਲਾ ਦੂੰਗਾ। ਸਾਡੀ ਜਿਹੜੀ ਪੂਰੀ ਟੀਮ ਹੈ, ਜੇ ਕੋਈ ਧੱਕਾ ਕਰੂ ਤਾਂ ਅਸੀਂ ਉੱਥੋਂ ਜਿਹੜਾ ਉਹ ਉਹਨੂੰ ਇੱਕਦਮ ਬਰਦਾਸ਼ਤ ਨਹੀਂ ਕਰਾਂਗੇ, ਇੰਟਰਨੈਟ ਖੜਕਾ ਦਾਂਗੇ। ਮੈਂ ਆਪਣੇ ਕੈਂਡੀਡੇਟ ਨਾਲ ਕੋਈ ਕੋਈ ਬੇਇਨਸਾਫੀ ਨਹੀਂ ਹੋਣ ਦਊਂਗਾ, ਚਾਹੇ ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲਵੇ।
Thank you.